ਬਘਿਆੜ ਤੇ ਬੰਗਲਾ। ਬਘਿਆੜ ਉਸ ਜਾਨਵਰ ਨੂੰ ਛਕ ਰਿਹਾ ਸੀ ਜਿਸ ਨੂੰ ਉਸ ਨੇ ਮਾਰਿਆ ਸੀ, ਜਦੋਂ ਅਚਾਨਕ ਉਸ ਦੇ ਗਲੇ ਵਿੱਚ ਇੱਕ ਛੋਟੀ ਜਿਹੀ ਹੱਡੀ ਫਸ ਗਈ। ਉਹ ਇਸ ਨੂੰ ਨਿਗਲ ਨਹੀਂ ਸੀ ਸਕਦਾ। ਜਲਦ ਹੀ ਉਸ ਦੇ ਗਲ ਵਿੱਚ ਭਿਆਨਕ ਦਰਦ ਹੋਣ ਲੱਗ ਪਿਆ ਅਤੇ ਉਹ ਚੀਕਾਂ ਮਾਰਦਾ ਇੱਧਰ-ਉੱਧਰ ਭੱਜਿਆ ਅਤੇ ਦਰਦ ਦੂਰ ਕਰਨ ਲਈ ਕੁਝ ਭਾਲਣ ਲੱਗਾ। ਉਸ ਨੇ ਹੱਡੀ ਕਢਾਉਣ ਲਈ ਹਰ ਇੱਕ ਦੀਆਂ ਮਿੰਨਤਾਂ ਕੀਤੀਆਂ ਅਤੇ ਹਰ ਇੱਕ ਨੂੰ ਲਾਲਚ ਦੇਣ ਦੀ ਕੋਸ਼ਿਸ਼ ਕੀਤੀ। "ਮੈਂ ਕੁਝ ਵੀ ਦੇਣ ਨੂੰ ਤਿਆਰ ਹਾਂ," ਉਸ ਨੇ ਕਿਹਾ, "ਜੇ ਤੁਸੀਂ ਇਸ ਨੂੰ ਬਾਹਰ ਕੱਢ ਦਿਓ।" ਅਖੀਰ ਇੱਕ ਬੰਗਲਾ ਕੋਸ਼ਿਸ਼ ਕਰਨ ਲਈ ਸਹਿਮਤ ਹੋ ਗਿਆ ਅਤੇ ਉਸ ਨੇ ਬਘਿਆੜ ਨੂੰ ਕਿਹਾ ਕਿ ਉਹ ਪਾਸੇ ਪਰਨੇ ਲੇਟ ਜਾਵੇ ਅਤੇ ਆਪਣੇ ਜਬਾੜੇ ਜਿੰਨੇ ਚੌੜੇ ਹੋ ਸਕਣ ਖੋਲ੍ਹ ਲਵੇ। ਫਿਰ ਬੰਗਲੇ ਨੇ ਆਪਣੀ ਲੰਬੀ ਗਰਦਨ ਬਘਿਆੜ ਦੇ ਗਲੇ ਵਿੱਚ ਪਾਈ ਅਤੇ ਆਪਣੀ ਚੁੰਝ ਨਾਲ ਹੱਡੀ ਨੂੰ ਢਿੱਲਾ ਕਰ ਲਿਆ। ਅਖੀਰ ਇਸ ਨੂੰ ਬਾਹਰ ਕੱਢ ਲਿਆ। "ਕੀ ਤੁਸੀਂ ਕਿਰਪਾ ਕਰਕੇ ਮੈਨੂੰ ਇਸ ਦਾ ਇਨਾਮ ਦੇਣ ਦੀ ਖੇਚਲ ਕਰੋਗੇ, ਜਿਸ ਦਾ ਤੁਸੀਂ ਵਾਅਦਾ ਕੀਤਾ ਸੀ?" ਬੰਗਲੇ ਨੇ ਕਿਹਾ। ਬਘਿਆੜ ਮੁਸਕਰਾਇਆ ਅਤੇ ਆਪਣੇ ਦੰਦ ਦਿਖਾ ਕੇ ਕਹਿਣ ਲੱਗਿਆ, "ਸ਼ੁਕਰ ਕਰੋ, ਤੁਸੀਂ ਆਪਣਾ ਸਿਰ ਇੱਕ ਬਘਿਆੜ ਦੇ ਮੂੰਹ ਅੰਦਰ ਪਾਇਆ ਸੀ ਅਤੇ ਸਹੀ ਸਲਾਮਤ ਬਾਹਰ ਕੱਢ ਲਿਆ। ਇਹੀ ਇਨਾਮ ਤੁਹਾਡੇ ਲਈ ਵਾਧੂ ਹੋਣਾ ਚਾਹੀਦਾ ਹੈ।" ਸਿੱਖਿਆ: ਸ਼ੁਕਰਗੁਜ਼ਾਰੀ ਅਤੇ ਲਾਲਚ ਨਾਲੋਂ-ਨਾਲ ਨਹੀਂ ਚੱਲਦੇ।